ਲਓ ਜੀ, ਸਤਿ ਸ੍ਰੀ ਅਕਾਲ ਮੇਰੇ ਰੱਬ ਵਰਗੇ ਸਰੋਤਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਮੇਰੇ ਚੈਨਲ ਤੇ ਆਉਣ ਤੇ। ਤੇ ਅੱਜ ਮੈਂ ਤੁਹਾਨੂੰ ਇਹ ਗੀਤ ਬਾਰੇ ਸੁਣਾਊਂ ਜੋ ਸਭ ਦੇ ਦਿਲਾਂ ਦੀ ਧੜਕਣ ਹੈ, ਬੇਟੀਆਂ ਦੇ ਤਾਂ ਖਾਸ ਕਰਕੇ, ਹੈ ਨਾ। ਇਹ ਬਹੁਤ ਹੀ ਬੈਰਾਗਮਈ ਗੀਤ ਹੈ। ਇੱਕ ਬੇਟੀ ਉਹਦੀ ਮਾਂ ਨਹੀਂ ਹੁੰਦੀ ਤੇ ਉਹ ਫਿਰ ਮਾਂ ਨਾਲ ਹੀ ਗੱਲਾਂ ਕਰਦੀ ਹੈ, ਹੈ ਨਾ। ਉਹ ਕੀ ਗੱਲਾਂ ਕਰਦੀ ਹੈ ਤੇ ਤੁਰਦੇ ਹਾਂ ਇਸ ਗੀਤ ਦੇ ਸਫ਼ਰ ਤੇ, ਹੈ ਨਾ। ਤੁਸੀਂ ਸੁਣਿਓ ਤੇ ਦਿਲ ਥਾਮ ਕੇ ਸੁਣਿਓ, ਤੇ ਜਿਨ੍ਹਾਂ ਦੀਆਂ ਮਾਵਾਂ ਨਹੀਂ ਉਹਨਾਂ ਨੂੰ ਤਾਂ ਬਹੁਤ ਸੁਣਨਾ ਹੀ ਔਖਾ ਹੈ ਗੀਤ, ਹੈ ਨਾ। ਤੇ ਬਹੁਤ ਭਾਵੁਕ ਕਰ ਦੇਣ ਵਾਲਾ ਗੀਤ ਹੈ। ਤੇ ਲਓ ਫਿਰ ਉਹ ਅੱਜ ਮੈਂ ਤੁਹਾਨੂੰ ਇਹੀ ਗੀਤ ਸੁਣਾਉਂਗੀ। ਤੇ ਬਾਕੀ ਜਿਹੜਾ ਤੁਹਾਨੂੰ ਮੈਂ ਨੁਕਤਾ ਸੁਣਾਉਂਗੀ, ਪਾਉਂਗੀ, ਉਹ ਬਈ ਵਾਲ ਚਿੱਟੇ ਨਹੀਂ ਹੋਣਗੇ। ਆਮ ਭੈਣਾਂ ਸਾਰਾ ਦਿਨ ਡਾਈਆਂ ਲਾਈ ਜਾਂਦੀਆਂ ਨੇ ਤੇ ਸੌਖਾ ਜਿਹਾ ਹੀ ਹੈਗਾ, ਹੈ ਨਾ। ਤੇ ਫਿਰ ਉਹ ਵਾਲ ਉੱਥੇ ਹੀ ਕਹਿੰਦੇ ਵੈਰੀਗੇਟ ਲੱਗ ਜਾਂਦਾ ਜੇ ਤੁਸੀਂ ਉਹ ਨੁਕਤਾ ਵਰਤੋਗੇ, ਵਾਲ ਚਿੱਟੇ ਨਹੀਂ ਹੋਣਗੇ, ਹੈ ਨਾ। ਤੇ ਬਾਕੀ ਆ ਜਾਓ ਫਿਰ ਆਪਾਂ ਇਸ ਗੀਤ ਵੱਲ, ਹੈ ਨਾ। ਮਾਣੋ ਇਸ ਗੀਤ ਦਾ ਆਨੰਦ ਤੇ ਕਾਪੀ ਪੈਨਸਲ ਜ਼ਰੂਰ ਲੈ ਕੇ ਬੈਠ ਜਾਓ, ਨਾਲ ਦੀ ਨਾਲ ਗੀਤ ਤੋਂ ਮਗਰੋਂ ਇਹ ਫਿਰ ਮੈਂ ਨੁਕਤਾ ਦੱਸੂੰਗੀ। ਤੇ ਆ ਜਾਓ ਫਿਰ ਆਪਾਂ ਹੁਣ ਇਹ ਗੀਤ ਗਾਈਏ, ਹੈ ਨਾ। ਲੈ ਦਿਲੋਂ ਸੁਣੋ ਦਿਲ ਸਾਂਭ ਕੇ ਕੀ ਉਹ ਕੁੜੀ ਆਪਦੀ ਮਾਂ ਨਾਲ ਗੱਲਾਂ ਕਰਦੀ ਹੈ। ਕੀ ਕਹਿੰਦੀ ਹੈ? ਕਹਿੰਦੀ, ਨੀ ਮਾਏ ਆਏਂਗੀ ਕਿਹੜੀ ਰੁੱਤੇ, ਨੀ ਅਮੜੀਏ ਆਏਂਗੀ ਕਿਹੜੀ ਰੁੱਤੇ। ਬਾਬਲ ਮੇਰੇ ਨੇ ਬਾਗ ਲਵਾਇਆ, ਭਰ ਭਰ ਮਸ਼ਕਾਂ ਪਾਣੀ ਪਾਇਆ, ਲੱਗੇ ਅੰਗੂਰਾਂ ਦੇ ਗੁੱਛੇ, ਨੀ ਮਾਏ ਆਏਂਗੀ ਕਿਹੜੀ ਰੁੱਤੇ, ਨੀ ਅਮੜੀਏ ਆਏਂਗੀ ਕਿਹੜੀ ਰੁੱਤੇ। ਮਾਵਾਂ ਤੇ ਧੀਆਂ ਦਾ ਸਾਥ ਅਨੋਖਾ, ਮਾਵਾਂ ਤੇ ਧੀਆਂ ਦਾ ਸਾਥ ਅਨੋਖਾ, ਪੁੱਛ ਲੈ ਭਾਵੇਂ ਸਾਰਿਆਂ ਲੋਕਾਂ, ਪੁੱਛ ਲੈ ਭਾਵੇਂ ਸਾਰਿਆਂ ਲੋਕਾਂ, ਮਾਂ ਬਿਨਾਂ ਨਾ ਕੋਈ ਪੁੱਛੇ, ਨੀ ਮਾਏ ਆਏਂਗੀ ਕਿਹੜੀ ਰੁੱਤੇ, ਨੀ ਅਮੜੀਏ ਆਏਂਗੀ ਕਿਹੜੀ ਰੁੱਤੇ।
ਸਾਨੂੰ ਦੁੱਖਾਂ ਵਿੱਚ ਪਾ ਕੇ ਉੱਥੇ ਸੌਂ ਗਈ ਜਾ ਕੇ, ਸਾਨੂੰ ਦੁੱਖਾਂ ਵਿੱਚ ਪਾ ਕੇ ਉੱਥੇ ਸੌਂ ਗਈ ਜਾ ਕੇ, ਜਿੱਥੇ ਲੱਖਾਂ ਹੀ ਲੋਕ ਸੁੱਤੇ ਨੀ ਅਮੜੀਏ, ਆਏਂਗੀ ਕਿਹੜੀ ਰੁੱਤੇ ਨੀ ਅੰਮੀਏ, ਆਏਂਗੀ ਕਿਹੜੀ ਰੁੱਤੇ। ਤੁਰ ਗਿਆ ਦੂਰ ਸਾਥੋਂ ਮਾਲੀ ਸਾਡੇ ਬਾਗ ਦਾ, ਤੁਰ ਗਿਆ ਦੂਰ ਸਾਥੋਂ ਮਾਲੀ ਸਾਡੇ ਬਾਗ ਦਾ, ਰੱਖ ਕੇ ਸਰਾਣੇ ਦੁੱਧ ਕੋਈ ਨਾ ਜਾਗਦਾ, ਰੱਖ ਕੇ ਸਰਾਣੇ ਦੁੱਧ ਕੋਈ ਨਾ ਜਾਗਦਾ। ਕਿਹੜਾ ਲਾਡ ਲਡਾਵੇ, ਕਿਹੜਾ ਸੀਨੇ ਨਾਲ ਲਾਵੇ ਨੀ, ਕਿਹੜਾ ਲਾਡ ਲਡਾਵੇ, ਕਿਹੜਾ ਸੀਨੇ ਨਾਲ ਲਾਵੇ, ਤੂੰ ਤਾਂ ਤੁਰ ਗਈ ਉੱਤੇ ਨੀ ਮਾਏ, ਆਵੇਂਗੀ ਕਿਹੜੀ ਰੁੱਤੇ ਨੀ ਅਮੜੀਏ, ਆਏਂਗੀ ਕਿਹੜੀ ਰੁੱਤੇ। ਮਾਂ ਦੇ ਬੇਅਦਬਾਂ ਨੂੰ ਰੱਬ ਕਦੋਂ ਛੱਡਦਾ। ਜਿਹੜੇ ਮਾਂ ਦੇ ਬੇਅਦਬੀਆਂ ਕਰਦੇ ਨੇ, ਉਹਦੇ ਤਕਲੀਫਾਂ ਭੋਗਣਗੇ। ਕਹਿੰਦੀ ਮਾਂ ਦੇ ਬੇਅਦਬਾਂ ਨੂੰ ਰੱਬ ਕਦੋਂ ਛੱਡਦਾ, ਲੋਕਾਂ ਮਾਂ ਜੀ ਮਾਂ ਜੀ ਦੀ ਰੁੱਸੇ ਨੀ। ਮਾਂ ਦੇ ਬੇਅਦਬਾਂ ਨੂੰ ਰੱਬ ਕਦੋਂ ਛੱਡਦਾ, ਉਹਨਾਂ ਦੇ ਸੁੱਖਾਂ ਵਾਲੇ ਬੂਟੇ ਹੱਥੀਂ ਪੁੱਟਦਾ। ਧੱਕੇ ਦਰ ਦਰ ਖਾਂਦਾ ਉਹਦਾ ਰੱਬ ਰੁੱਸ ਜਾਂਦਾ, ਲੋਕੋ ਮਾਂ ਜੀ ਦੀ ਰੁੱਸੇ ਨੀ ਅਮੜੀਏ, ਆਏਂਗੀ ਕਿਹੜੀ ਰੁੱਤੇ ਨੀ ਮਾਏ, ਆਏਂਗੀ ਕਿਹੜੀ ਰੁੱਤੇ। ਮਾਂ ਨੇ ਅੱਖਾਂ ਮੀਚੀਆਂ ਤਾਂ ਸੁੱਖ ਸਾਡੇ ਹਾਰ ਗਏ, ਮਾਂ ਨੇ ਅੱਖਾਂ ਮੀਚੀਆਂ ਤਾਂ ਸੁੱਖ ਸਾਡੇ ਹਾਰ ਗਏ। ਲੋਕਾਂ ਲਈ ਸੀ ਜਿਉਂਦੇ ਜਾਣੋ, ਅੱਜ ਅਸੀਂ ਮਰ ਗਏ। ਜਿਹੜੀ ਤੱਕਦੀ ਨਾ ਰੱਜੇ, ਜਿਹੜੀ ਤੱਕਦੀ ਨਾ ਰੱਜੇ, ਅੱਖ ਸਾਨੂੰ ਨਾ ਉਹ ਲੱਭੇ।
ਪਿਆਰ ਮਾਂ ਜਿਹੇ ਸੁੱਚੇ ਨੀ ਅਮੜੀਏ, ਆਏਂਗੀ ਕਿਹੜੀ ਰੁੱਤੇ ਨੀ ਅੰਮੀਏ, ਆਏਂਗੀ ਕਿਹੜੀ ਰੁੱਤੇ। ਲਓ ਜੀ, ਗੀਤ ਹੋਇਆ ਪੂਰਾ। ਗੀਤ ਦੇ ਬਹੁਤ ਹੀ ਬੈਰਾਗਮਈ ਇਹ ਬੋਲ ਨੇ, ਤੁਸੀਂ ਸੁਣ ਹੀ ਲਏ। ਉਹ ਕਹਿੰਦੀ ਕਿਹੜੀ ਰੁੱਤ, ਮਾਵਾਂ ਤਾਂ ਸਾਉਣ ਭਾਦੋਂ ਨੂੰ ਧੀਆਂ ਨੂੰ ਸਾਉਣ 'ਚ ਤੇ ਆਪਦੀਆਂ ਤੀਆਂ 'ਤੇ ਆਉਣਗੀਆਂ, ਫਿਰ ਨਾ ਮੈਂ ਸਾਉਣ ਦੀ ਰੁੱਤ ਨੂੰ ਆਉਣਾ, ਨਾ ਕਿਤੇ ਤੇ ਤਿੱਥ ਤਿਉਹਾਰ ਨੂੰ ਮਾਵਾਂ ਉਡੀਕਦੀਆਂ। ਤੂੰ ਮੈਨੂੰ ਕਿਹੜੀ ਰੁੱਤ ਯਾਦ ਕਰੇਂਗੀ ਅਤੇ ਕਦੋਂ ਤੂੰ ਆਵੇਂਗੀ, ਹੈ ਨਾ? ਅਤੇ ਤੁਹਾਨੂੰ ਪਤਾ ਹੀ ਹੈ, ਹੈ ਨਾ? ਅਤੇ ਸਾਰਿਆਂ ਨੇ ਸੁਣ ਹੀ ਲਿਆ। ਅਤੇ ਮਾਵਾਂ ਤਾਂ ਇੱਕ ਵਾਰੀ ਤੁਰ ਗਈਆਂ, ਫਿਰ ਉੱਥੋਂ ਤਾਂ ਬਸ ਯਾਦਾਂ ਹੀ ਰਹਿ ਜਾਂਦੀਆਂ ਨੇ, ਹੈ ਨਾ? ਅਤੇ ਲਓ ਸੁਣੋ, ਇਹ ਵੀ ਵਾਲ ਸਫੇਦ ਨਹੀਂ ਹੋਣਗੇ। ਨੁਕਤਾ, ਕਾ ਕਾਪੀ ਪੈਨਸਲ ਲੈ ਲਈ ਤੁਸੀਂ? ਆ ਜਾਓ ਫਿਰ ਨੁਕਤੇ ਵੱਲ। ਕਹਿੰਦੇ ਸਫਾ ਵਾਲ ਸਫੇਦ ਨਹੀਂ ਹੋਣਗੇ। ਪੰਤਾਲੀ ਗ੍ਰਾਮ ਨਾਰੀਅਲ ਦਾ ਤੇਲ ਲੈ ਲਓ। ਜੇ ਥੋੜ੍ਹੇ ਜ਼ਿਆਦਾ ਕੇਸ ਜ਼ਿਆਦਾ ਲੰਬੇ ਵੱਡੇ ਭਾਰੀ ਕਿਸੇ ਛੋਟੇ ਨੇ ਨਾ ਥੋੜ੍ਹ, ਤਾਂ ਉਸ ਹਿਸਾਬ ਨਾਲ ਇਹਨੂੰ ਦੁੱਗਣਾ ਕਰ ਲਓ ਇਸ ਨੂੰ। ਨਹੀਂ ਤਾਂ ਪੰਤਾਲੀ ਗ੍ਰਾਮ ਨਾਰੀਅਲ ਦੇ ਤੇਲ ਅਤੇ ਵਿੱਚ ਪੰਦਰਾਂ ਗ੍ਰਾਮ ਤੁਸੀਂ ਨਿੰਬੂ ਦਾ ਰਸ ਮਿਲਾਉਣਾ। ਜੇ ਨੱਬੇ ਗ੍ਰਾਮ ਤੇਲ ਲਓਗੇ ਤਾਂ ਤੀਹ ਗ੍ਰਾਮ ਰਸ ਲਾ ਲਿਓ, ਸਮਝ ਗਏ ਨਾ? ਉਹ ਦੁੱਗਣਾ ਕਰ ਲਿਓ। ਜੇ ਪਿਆ ਵੀ ਬਚ ਵੀ ਜਾਊ ਫਿਰ ਕੁਛ ਨਹੀਂ, ਦੂਜੇ ਦਿਨ ਫਿਰ ਲਾ ਲਿਓ। ਪੰਤਾਲੀ ਗ੍ਰਾਮ ਤਿਲਾਂ ਦਾ ਤੇਲ ਵਿੱਚ ਪੰਦਰਾਂ ਗ੍ਰਾਮ ਨਿੰਬੂ ਦਾ ਰਸ ਮਿਲਾ ਕੇ ਚੰਗੀ ਤਰ੍ਹਾਂ ਮਿਲਾ ਕੇ ਉਹਨੂੰ ਧੁੱਪੇ ਰੱਖ ਦਿਓ। ਚੰਗੀ ਤਰ੍ਹਾਂ ਉਹਨੂੰ ਇੱਕ ਜਾਨ ਕਰ ਦਿਓ ਮਿਲਾ ਕੇ, ਹੈ ਨਾ, ਨਿੰਬੂ ਰਸ। ਅਤੇ ਪੰਦਰਾਂ ਮਿੰਟ ਤੱਕ ਉਹਨੂੰ ਫਿਰ ਰੱਖੋ ਲਾ ਕੇ ਅਤੇ ਧੁੱਪੇ ਰੱਖੋ। ਫਿਰ ਵਾਲਾਂ ਦੀਆਂ ਜੜ੍ਹਾਂ ਵਿੱਚ ਲਾਓ, ਵਾਲ ਟੁੱਟਣਗੇ ਨਹੀਂ, ਸਫੇਦ ਨਹੀਂ ਹੋਣਗੇ। ਜਿਨ੍ਹਾਂ ਦੇ ਚਿੱਟੇ ਹੋ ਰਹੇ ਨੇ ਉੱਥੇ ਬੈਰੀਅਰ ਲੱਗ ਜੂ, ਉੱਥੇ ਰੁਕ ਜਾਣਗੇ। ਅਤੇ ਇਹ ਤੁਸੀਂ ਤੇਲ ਲਾਉਂਦੇ ਰਹੋ ਅਤੇ ਨਾ ਵਾਲ ਦੋ ਮੂੰਹੇ ਹੋਣ। ਇਹ ਤੁਹਾਡਾ ਕੋਈ ਮੁੱਲ ਨਹੀਂ ਜ਼ਿਆਦਾ ਲੱਗਦਾ। ਤਜਰਬਾ ਕਰਕੇ ਜੇ ਕਰਕੇ ਦੇਖੋ, ਤੁਹਾਨੂੰ ਫੇਰ ਹੀ ਪਤਾ ਲੱਗੂ। ਜੋ ਤੁਸੀਂ ਕੈਮੀਕਲ ਚੀਜ਼ਾਂ ਲਿਆਉਂਦੇ ਹੋ, ਉਹ ਵੀ ਆਪਾਂ ਲਾ ਕੇ ਦੇਖਦੇ ਹਾਂ ਕਿ ਇਹਨਾਂ ਨੂੰ ਸਾਈਡ ਇਫੈਕਟ ਹੁੰਦਾ। ਇਸ ਚੀਜ਼ ਦਾ ਤਾਂ ਕੋਈ ਸਾਈਡ ਇਫੈਕਟ ਵੀ ਹੈ ਨਹੀਂ, ਹੈ ਨਾ? ਨਿੰਬੂ ਦੀ ਤਾਂ ਇੰਨੀ ਸ਼ਕਤੀ ਹੈ, ਕਹਿੰਦੇ ਜੇ ਇਹਦੇ ਵਿੱਚ ਬੀਜ ਨਾ ਨਾ ਹੁੰਦੇ ਤਾਂ ਜਿਉਂਦਾ ਬੰਦਾ ਹੀ ਮਰਿਆ ਹੋ ਜਾਂਦਾ। ਪਰਮਾਤਮਾ ਨੇ ਜਿਹਦੇ ਇੰਨੇ ਗੁਣ ਦਿੱਤੇ ਨੇ, ਉਹ 'ਚ ਕੋਈ ਨਾ ਕੋਈ ਕਮੀ ਜ਼ਰੂਰ ਦਿੱਤੀ ਹੈ ਵੀ ਇੱਥੇ ਨਹੀਂ ਇਹ ਵਰਤਣੀ, ਇੱਥੇ ਵਰਤਣੀ ਹੈ, ਹੈ ਨਾ? ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਹਰ ਵੀਡੀਓ ਨੂੰ ਅਖੀਰ ਤੱਕ, ਗੀਤ ਨੂੰ ਵੀ ਸੁਣਿਆ ਕਰੋ, ਵੀਡੀਓ ਨੂੰ ਵੀ ਅਖੀਰ ਤੱਕ ਦੇਖਿਆ ਕਰੋ, ਤਾਂ ਹੀ ਫਿਰ ਤੁਹਾਨੂੰ ਸਾਰਾ ਪੂਰਨ ਪਤਾ ਲੱਗੂਗਾ। ਲਓ ਧੰਨਵਾਦ, ਫਿਰ ਕੱਲ੍ਹ ਨੂੰ ਫਿਰ ਮਿਲਦੇ ਹਾਂ।